Hello my dear students, this is your Pre-Board 2024 Jamaat 10ਵੀਂ paper Punjabi A. You can see the question paper. So first part ਦੇ ਵਿੱਚ ਵਸਤੁਨਿਸ਼ਠ ਪ੍ਰਸ਼ਨ ਨੇ, 10 ਸਵਾਲ ਨੇ, ਇਹਨਾਂ ਦੇ ਤੁਸੀਂ ਆਨਸਰ ਕਰਨੇ ਨੇ। ਉਸ ਤੋਂ ਬਾਅਦ ਹੇਠ ਲਿਖੇ ਕਾਵਿ ਬੰਦਾਂ ਵਿੱਚੋਂ ਕਿਸੇ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ। ਨੈਕਸਟ ਪਾਰਟ ਦੇ ਵਿੱਚ ਹੇਠ ਲਿਖੀਆਂ ਕਾਵਿ ਰਚਨਾਵਾਂ ਵਿੱਚੋਂ ਕਿਸੇ ਇੱਕ ਦਾ ਜਿਹੜਾ ਕੇਂਦਰੀ ਭਾਵ ਹੈ, ਲਗਭਗ 40 ਸ਼ਬਦਾਂ ਦੇ ਵਿੱਚ ਲਿਖਣਾ ਹੈ। ਸਤਿਗੁਰੂ ਨਾਨਕ ਪ੍ਰਗਟਿਆ ਔਰ ਅਕ੍ਰਿਤਕਣ। ਨੈਕਸਟ, ਹੇਠ ਲਿਖੇ ਵਾਰਤਕ ਲੇਖ ਜਾਂ ਕਹਾਣੀ ਦੇ ਵਿੱਚੋਂ ਕਿਸੇ ਇੱਕ ਦਾ ਸਾਰ ਲਗਭਗ 150 ਸ਼ਬਦਾਂ ਦੇ ਵਿੱਚ ਲਿਖੋ। ਅੱਗੇ ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਦੋ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ। ਘਰ ਦਾ ਪਿਆਰ ਲੇਖ ਅਨੁਸਾਰ ਘਰ ਤੋਂ ਕੀ ਭਾਵ ਹੈ? ਬੋਲੀ ਮਨੁੱਖ ਦੀ ਆਤਮਾ ਦਾ ਚਿੱਤਰ ਹੈ, ਇਹ ਕਥਨ ਤੋਂ ਲੇਖਕ ਦਾ ਕੀ ਭਾਵ ਹੈ? ਅਰਦਾਸ ਕਦੋਂ ਅਤੇ ਕਿਉਂ ਕੀਤੀ ਜਾਂਦੀ ਹੈ? ਆਮ ਲੋਕ ਗੁਰੂ ਨਾਨਕ ਦੇਵ ਜੀ ਬਾਰੇ ਕੀ ਕੁਝ ਕਹਿੰਦੇ ਸਨ? ਫਿਰ ਕਿਸੇ ਇੱਕ ਕਹਾਣੀ ਦਾ ਸਾਰ ਲਿਖਣਾ ਹੈ, ਕੁਲਫੀ ਜਾਂ ਫਿਰ ਧਰਤੀ ਹੇਠਲਾ ਬਲਦ। ਨੈਕਸਟ, ਕਿਸੇ ਦੋ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ ਐਜ਼ ਪਰ your knowledge. ਫਿਰ ਇਕਾਂਗੀ ਆਧਾਰਿਤ ਹੇਠ ਲਿਖੇ ਪਾਤਰਾਂ ਵਿੱਚੋਂ ਕਿਸੇ ਇੱਕ ਦਾ ਪਾਤਰ ਚਿੱਤਰਨ, ਜਾਂ ਵੀਰਾਂ ਵਾਲੀ ਜਾਂ ਸ਼ਰਨਜੀਤ। ਨੈਕਸਟ, ਕਿਸੇ ਇੱਕ ਦਾ ਵਾਰਤਾਲਾਪ ਦੇ ਆਧਾਰ ਤੇ ਪ੍ਰਸ਼ਨਾਂ ਦਾ ਉੱਤਰ ਦਿਓ। ਇਹ ਦੋ ਵਾਰਤਾਲਾਪ ਤੁਹਾਡੇ ਅੱਗੇ ਰੱਖੇ ਗਏ ਨੇ। ਫਰਸਟ is ਕਿ ਇਹ ਤੁਹਾਡੀ ਪੀੜ੍ਹੀ ਦੀ ਆਦਤ ਬਣ ਗਈ ਹੈ ਕਿ ਹਰ ਇੱਕ ਚੀਜ਼ ਨੂੰ ਉਲਟਾ ਕਰਕੇ ਦੇਖੋ। ਕਿਹੜੀ ਇਕਾਂਗੀ ਵਿੱਚੋਂ ਹਨ? ਇਕਾਂਗੀਕਾਰ ਕੌਣ ਹੈ? ਵਾਰਤਾਲਾਪ ਵਿੱਚ ਕਿਹੜੀ ਪੀੜ੍ਹੀ ਦੀ ਆਦਤ ਦੀ ਗੱਲ ਕੀਤੀ ਜਾ ਰਹੀ ਹੈ? ਜਾਂ ਨੀਚੇ ਵਾਲੇ ਦਾ ਆਨਸਰ ਕਰ ਸਕਦੇ ਹੋ। ਔਰ ਲਾਸਟ ਤੇ ਹੈਗਾ ਹੈ ਜੀ ਕਿ ਨਾਵਲ ਆਧਾਰਿਤ ਪਾਤਰਾਂ ਦੇ ਵਿੱਚੋਂ ਕਿਸੇ ਇੱਕ ਦਾ ਪਾਤਰ ਚਿੱਤਰਨ 150 ਸ਼ਬਦਾਂ ਦੇ ਵਿੱਚ ਕਰੋ, ਦਿਆਲਾ ਜਾਂ ਫਿਰ ਬੰਤਾ। ਸਾਡੇ ਟਾਈਮ ਵੀ ਇਹੀ ਹੁੰਦੇ ਸੀ। ਸੋ ਅਗਰ ਤੁਹਾਨੂੰ ਇਹਦੇ ਆਨਸਰਸ ਵਗੈਰਾ ਨਾ ਮਿਲੇ ਤਾਂ let me know in the comment section, ਫਿਰ ਕੁਝ ਸਮੇਂ ਤੱਕ ਤੁਹਾਨੂੰ ਇਹਦਾ ਆਨਸਰ ਕੀ ਪ੍ਰੋਵਾਈਡ ਕਰਾ ਦਿੰਦੇ। Thank you so much for watching this video and all the best for your exam. Thank you.